ਜ਼ਿਲ੍ਹਾ ਪਲੈਨਿੰਗ ਬੋਰਡ ਦੇ ਚੇਅਰਮੈਨ ਜਸਪ੍ਰੀਤ ਸਿੰਘ ਅਤੇ ਸੀਨੀਅਰ ਲੀਡਰਸ਼ਿਪ ਵੱਲੋਂ ਚੌਂਕਾਂ, ਗਲੀਆਂ, ਮੁਹੱਲਿਆਂ ਦੇ ਨਾਵਾਂ ਦੇ ਬੋਰਡ ਲਗਾਉਣ ਦੀ ਸ਼ੁਰੂਆਤ ਤਰਨਤਾਰਨ ਰੋਡ ਵਿਖੇ ਪੁਰਾਣੀ ਚੁੰਗੀ ਦਾ ਬੋਰਡ ਲਗਾ ਕੇ ਕੀਤੀ ਗਈ। ਇਸ ਮੌਕੇ ਉਹਨਾਂ ਦੇ ਨਾਲ councillor Ashok Kumar, retired DSP doctor Daljit Singh, Bhupinder Singh Raju, Ravi Sher Singh Khalsa, Jaspal Singh Bhullar, Harbhej Singh, Dilbag Singh, Baljit Singh ਜੋੜਾ, ਸੰਦੀਪ ਸਿੰਘ, ਗੁਰਪ੍ਰੀਤ ਸਿੰਘ ਆਦਿ ਹਾਜ਼ਰ ਸਨ। ਚੇਅਰਮੈਨ ਸਾਹਿਬ, ਕੀ ਕਹਿਣਾ ਚਾਹੋਗੇ? ਤੁਹਾਡੇ ਵੱਲੋਂ ਜ਼ਿਲ੍ਹਾ ਪਲਾਨਿੰਗ ਬੋਰਡ ਕਮੇਟੀ ਦੇ ਤੁਸੀਂ ਚੇਅਰਮੈਨ ਜੇ, ਸ਼ਹਿਰ ਦੀ ਜੇ ਅਸੀਂ ਗੱਲ ਕਰੀਏ ਅੰਮ੍ਰਿਤਸਰ ਸ਼ਹਿਰ ਦੀ, ਤੇ ਇੱਥੇ ਸਾਈਨ ਬੋਰਡਾਂ ਦੀ ਬਹੁਤ ਘਾਟ ਸੀ, ਜਿਹਦੇ ਨਾਲ ਕਾਫੀ ਲੋਕਾਂ ਨੂੰ ਮੁਸ਼ੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਸੀ। ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਪੁਰਾਣੀ ਚੁੰਗੀ ਕਿੱਥੇ ਆ, ਗੁਰੂ ਅਰਜਨ ਦੇਵ ਨਗਰ ਕਿੱਥੇ ਆ। ਅੱਜ ਤੁਹਾਡੇ ਵੱਲੋਂ ਇਹਨਾਂ ਬੋਰਡਾਂ ਦਾ ਉਦਘਾਟਨ ਕੀਤਾ ਗਿਆ, ਸਾਈਨ ਬੋਰਡ ਪੁਰਾਣੀ ਚੁੰਗੀ ਦਾ ਲਗਾਇਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਸੇਵਾ ਦਾ। ਸੋ ਅੱਜ ਹਲਕਾ ਦੱਖਣੀ ਦੇ ਵਿੱਚ ਜਿਹੜੇ ਸਾਈਨ ਬੋਰਡ ਦੀ ਸ਼ੁਰੂਆਤ ਕੀਤੀ ਗਈ ਹੈ, ਪਹਿਲਾਂ ਵੈਸਟ ਵਿੱਚ ਕੀਤੇ ਸੀ, ਸਵੇਰੇ ਆਪਾਂ ਸੈਂਟਰਲ ਹਲਕੇ 'ਚ ਕਰਕੇ ਆਏ ਹਾਂ। ਸੋ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹ ਜਿਵੇਂ ਜਿਵੇਂ ਸਾਨੂੰ ਹਦਾਇਤਾਂ ਨੇ ਕਿ ਗਰਾਊਂਡ ਲੈਵਲ ਤੇ ਆਪਾਂ ਜਾ ਕੇ ਜਿਹੜੇ ਲੋਕਾਂ ਦੇ ਕੰਮ ਕਰਨੇ ਆ। ਸੋ ਜਿਹੜੀਆਂ ਸਾਡੀਆਂ ਕਮੀਆਂ ਕੁਛ ਰਹਿ ਗਈਆਂ, ਉਹਨਾਂ ਕਮੀਆਂ ਨੂੰ ਦੂਰ ਕਰਨ ਵਾਸਤੇ ਆਪਾਂ ਅੱਜ ਤੋਂ ਜਿਹੜਾ ਮਾਨ ਸਾਹਿਬ ਵੱਲੋਂ ਆਦੇਸ਼ ਆਏ ਆ ਕਿ ਘਰ ਘਰ ਤੱਕ ਕਿਸੇ ਤਰ੍ਹਾਂ ਦੀ ਕੋਈ ਚੀਜ਼ ਦੀ ਕਮੀ ਨਾ ਰਹਿ ਜਾਏ। ਇਲਾਕਾ ਨਿਵਾਸੀਆਂ ਨੂੰ ਅਸੀਂ ਆਸ਼ਵਾਸਨ ਦਿਵਾਉਂਦੇ ਹਾਂ, ਵਿਸ਼ਵਾਸ ਦਿਵਾਉਂਦੇ ਹਾਂ। ਐਮਐਲਏ ਡਾਕਟਰ ਇੰਦਰਬੀਰ ਸਿੰਘ ਜੀ ਨਿੱਝਰ ਵੱਲੋਂ ਸਾਰੇ ਐਮਐਲਏ ਸਾਹਿਬਾਨ ਪੂਰਾ ਸਹਿਯੋਗ ਦੇ ਰਹੇ ਆ। ਆਪਾਂ ਘਰ ਘਰ ਜਾ ਕੇ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਨੇ ਉਹ ਪਹੁੰਚਾਵਾਂਗੇ ਤੇ ਕਿਸੇ ਤਰ੍ਹਾਂ ਦੀ ਜਿਹੜੀ 2 ਸਾਲ ਦੇ ਵਿੱਚ ਕਿਸੇ ਇੱਕ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ ਜਾਏਗੀ।
ਦਫ਼ਤਰ ਸਕੱਤਰ ਅਸ਼ੋਕ ਕੁਮਾਰ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ? ਅੱਜ ਹਲਕਾ ਦੱਖਣੀ ਦੇ ਖੇਤਰ ਦੇ ਵਿੱਚ ਬੋਰਡਾਂ ਦੀ ਸ਼ੁਰੂਆਤ ਕੀਤੀ ਗਈ ਹੈ।
ਦੇਖੋ ਜੀ, ਜਿਹੜੀ ਇਹ ਸਾਡੇ ਜਸਪ੍ਰੀਤ ਜੀ ਜਿਹੜੇ ਪਲਾਨ ਬੋਰਡ ਦੇ ਚੇਅਰਮੈਨ ਨੇ, ਇਹ ਬਹੁਤ ਵਧੀਆ ਇਹ ਕੰਮ ਕੀਤਾ ਵਾ। ਜਿਹਦੇ ਨਾਲ ਸਾਨੂੰ ਇਲਾਕੇ ਬਾਰੇ ਪਤਾ ਲੱਗ ਜੂਗਾ ਵੀ ਇਲਾਕਾ ਕਿਹੜਾ ਵਾ। ਜੇ ਕਿਤੇ ਜਾਣਾ ਕਿ ਪੁੱਛ ਪੁੱਛ ਕੇ ਜਾਣਾ ਹੁੰਦਾ ਸੀਗਾ, ਹੁਣ ਇਹ ਸਿੱਧੇ ਉੱਤੋਂ ਸਾਈਨ ਬੋਰਡ ਵੇਖਿਆ ਕਰਾਂਗੇ ਤੇ ਮਜ਼ੇ ਨਾਲ ਲੋਕ ਜਿਹੜੇ ਆ ਇਹ ਜਾਣਗੇ। ਬਹੁਤ ਵਧੀਆ ਉਪਰਾਲਾ ਕੀਤਾ ਵਾ, ਜਿਹੜਾ ਕਿ ਆਮ ਪਾਰਟੀ ਦਾ ਬਹੁਤ ਵਧੀਆ ਜਿਹੜਾ ਵਾ, ਜਿਹੜੀ ਕਿ ਵਿਕਾਸ ਦੇ ਕੰਮ ਕਰ ਰਹੀ ਆ। ਤੇ ਇਹ ਵੀ ਜ਼ਰੂਰੀ ਭਾਗ ਸੀਗਾ ਜਿਹੜਾ ਅੱਜ ਇਹ ਵੀ ਕੰਮ ਹੋ ਗਿਆ ਵਾ, ਬਹੁਤ ਵਧੀਆ ਕੰਮ ਹੋਇਆ। ਇਸ ਗੱਲ ਦੀ ਮੈਂ ਸਾਰੇ ਇਲਾਕਾ ਵਾਸੀਆਂ ਨੂੰ ਵਧਾਈ ਦਿੰਦਾ।